Sat Sri ਅਕਾਲ ਜੀ, ਮੈਂ ਰਾਜਦੀਪ, ਮੇਰੇ ਚੈਨਲ Punjabi suit Rajdeep boutique 'ਚ ਤੁਹਾਡਾ ਸਵਾਗਤ ਹੈ ਜੀ। ਮੈਂ ਉਮੀਦ ਕਰਦੀ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ ਤੇ ਵਧੀਆ ਹੋਵੋਗੇ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆ ਬਹੁਤ ਜ਼ਿਆਦਾ ਸੋਹਣੇ ਸੂਟ ਨੇ ਮਸ਼ੀਨ ਵਰਕ ਤੇ ਹੈਂਡ ਵਰਕ ਦੇ। ਜਿਨ੍ਹਾਂ ਸੂਟਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜੀ ਤੇ ਆਪਣੀ ਚੁਆਇਸ ਦੇ ਅਨੁਸਾਰ ਸਾਰਾ ਸੂਟ ਰੈਡੀ ਕਰਵਾ ਸਕਦੇ ਹੋ ਜੀ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਤੇ ਦਿਖਾਉਣਾ ਤੁਹਾਨੂੰ ਸੋਹਣੇ ਸੋਹਣੇ ਸੂਟ। ਪਹਿਲਾ ਸੂਟ ਹੈ ਜੀ ਆਪਣੇ ਕੋਲ ਬਲੈਕ ਕਲਰ ਦੇ ਉੱਤੇ। ਬਲੈਕ ਕਲਰ ਦੇ ਉੱਤੇ ਸੂਟ ਹੈ ਜੀ ਪਸ਼ਮੀਨੇ ਦਾ, ਰਾਮਟੈਕਸ ਪਸ਼ਮੀਨੇ ਦਾ ਸਟੱਫ ਹੈ ਜੀ ਇਹ ਵਾਲਾ। ਤੇ ਇਹਦੇ ਤੇ ਆਪਾਂ ਨੇ ਬਹੁਤ ਜ਼ਿਆਦਾ ਸੋਹਣਾ ਕੰਮ ਕੀਤਾ ਹੋਇਆ ਮਸ਼ੀਨ ਵਰਕ ਦਾ। ਕੰਮ ਹੈ ਜਿਹੜਾ ਮਸ਼ੀਨ ਵਰਕ ਦਾ ਆਪਾਂ ਜੈਲੋ ਸੂਟ ਤੇ ਕੀਤਾ ਸੀਗਾ। ਜਿੰਨੇ ਵੀ ਆਪਾਂ ਸੂਟ ਰੈਡੀ ਕੀਤੇ ਸੀ ਸਾਰੇ ਜੈਲੋ ਤੇ ਕੀਤੇ ਸੀ ਤੇ ਇਹ ਵਾਲਾ ਕਸਟਮਰ ਨੇ ਬਲੈਕ ਤੇ ਕਰਾਇਆ ਤੇ ਬਲੈਕ ਤੇ ਵੀ ਇਹ ਵਾਲਾ ਡਿਜ਼ਾਈਨ ਬਹੁਤ ਜ਼ਿਆਦਾ ਸੋਹਣਾ ਲੱਗਦਾ ਹੈ ਜੀ। ਤੇ ਕਸਟਮਰ ਨੇ ਚਾਕ ਨਹੀਂ ਕਰਵਾਇਆ, ਇਕੱਲਾ ਘੇਰਾ ਕਰਵਾਇਆ ਤੇ ਬਹੁਤ ਜ਼ਿਆਦਾ ਸੋਹਣਾ ਘੇਰਾ ਹੈ। ਤੇ ਨਾਲ ਜਿੱਦਾਂ ਹੀ ਪਹਿਲਾਂ ਆਪਾਂ ਪੈਚ ਵਰਕ ਦੇ ਨਾਲ ਬਾਜੂ ਤਿਆਰ ਕੀਤੀਆਂ ਸੀ, ਸੇਮ ਕੰਮ ਬਾਜੂ ਤੇ ਆਊਗਾ ਜੀ। ਤੇ ਵਾਲਾ ਹੈਗਾ ਜੀ ਦੂਜੀ ਬਾਜੂ ਤੇ ਨਾਲ ਬਹੁਤ ਜ਼ਿਆਦਾ ਸੋਹਣੇ ਕਲਰ ਪਾ ਕੇ ਆਪਾਂ ਵਰਕ ਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ। ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਸੂਟ ਰੈਡੀ ਹੋਇਆ ਜੀ ਇਹ ਵਾਲਾ। ਤੁਸੀਂ ਇਹਨੂੰ ਕਿਸੇ ਵੀ ਸਟੱਫ ਦੇ ਉੱਤੇ, ਕਿਸੇ ਵੀ ਕਲਰ ਦੇ ਉੱਤੇ ਕਸਟਮਾਈਜ਼ ਕਰਵਾ ਸਕਦੇ ਹੋ ਜੀ। ਇਹ ਵਾਲਾ ਡਿਜ਼ਾਈਨ ਸਾਰੇ ਹੀ ਕਲਰਾਂ ਦੇ ਉੱਤੇ ਬਹੁਤ ਜ਼ਿਆਦਾ ਸੋਹਣਾ ਲੱਗਦਾ ਹੈ ਜੀ। ਤੇ ਜੇ ਤੁਸੀਂ ਇਹਨੂੰ ਕਾਟਨ ਤੇ ਕਰਾਉਣਾ ਚਾਹੁੰਦੇ ਹੋ ਤਾਂ ਆਪਾਂ ਕਾਟਨ ਤੇ ਵੀ ਤਿਆਰ ਕਰਕੇ ਦੇ ਦਾਂਗੇ ਜੀ। ਜੇ ਤੁਸੀਂ ਬਲੈਕ ਕਲਰ ਦੇ ਉੱਤੇ ਕਰਵਾਉਣਾ ਚਾਹੁੰਦੇ ਹੋ, ਆਪਾਂ ਬਲੈਕ ਤੇ ਵੀ ਕਰਕੇ ਦੇ ਦਾਂਗੇ। ਜੇ ਤੁਸੀਂ ਆਪਣੀ ਪਸੰਦ ਦੇ ਅਨੁਸਾਰ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਆਪਾਂ ਉੱਦਾਂ ਵੀ ਸੂਟ ਤਿਆਰ ਕਰਕੇ ਦੇ ਦਾਂਗੇ ਜੀ। ਜਿੱਦਾਂ ਹੀ ਬਾਜੂ ਦੇ ਉੱਤੇ ਪੈਚ ਵਰਕ ਦਾ ਕੰਮ ਆ, ਉੱਦਾਂ ਹੀ ਕੀਤਾ ਹੋਇਆ ਆਪਾਂ ਨੇ ਬਾਟਮ ਦੇ ਉੱਤੇ। ਬਾਟਮ ਦੇ ਉੱਤੇ ਵੀ ਬਹੁਤ ਜ਼ਿਆਦਾ ਸੋਹਣਾ ਕੰਮ ਹੈ ਤੇ ਪੂਰਾ ਫਿਨਿਸ਼ਿੰਗ ਤੇ ਹੈ ਜੀ। ਤੁਸੀਂ ਚੈੱਕ ਕਰ ਸਕਦੇ ਹੋ, ਪੂਰੇ ਹੈਵੀ ਬਾਟਮ ਬਣੀ ਹੋਈ ਹੈ ਤੇ ਬਹੁਤ ਜ਼ਿਆਦਾ ਸੋਹਣੇ ਕਲਰ ਪਾ ਕੇ ਆਪਾਂ ਵਰਕ ਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ। ਤੇ ਨਾਲ ਆਪਾਂ ਰੱਖਿਆ ਹੋਇਆ ਇਹਦਾ ਬਰਬਰੀ ਦਾ ਦੁਪੱਟਾ ਚੈੱਕ ਦੇ ਵਿੱਚ। ਜਿੱਦਾਂ ਹੀ ਆਪਾਂ ਨੂੰ ਕਸਟਮਰ ਨੇ ਕਿਹਾ ਸੀ, ਆਪਾਂ ਉਦਾਂ ਦਾ ਹੀ ਦੁਪੱਟਾ ਰੈਡੀ ਕਰਕੇ ਦਿੱਤਾ ਹੈ ਜੀ। ਤੇ ਬਹੁਤ ਜ਼ਿਆਦਾ ਸੋਹਣੀ ਆਪਾਂ ਨੇ ਪੈਚ ਦੇ ਨਾਲ ਦੀ ਮਹਿਰੂਨ ਕਲਰ ਦੀ ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ ਸਾਰੇ ਦੁਪੱਟੇ ਦੇ ਉੱਤੇ। ਤੇ ਬਹੁਤ ਜ਼ਿਆਦਾ ਸੋਹਣੀ ਲੁੱਕ ਆ ਰਹੀ ਹੈ ਵਾਲੇ ਸੂਟ ਦੀ। ਜੇ ਵਾਲਾ ਡਿਜ਼ਾਈਨ ਤੁਹਾਨੂੰ ਪਸੰਦ ਆ ਤਾਂ ਤੁਸੀਂ ਇਹਨੂੰ ਚਾਕ ਤੱਕ ਵੀ ਕਰਵਾ ਸਕਦੇ ਹੋ। ਜੇ ਤੁਹਾਨੂੰ ਘੇਰੇ ਦਾ ਚਾਹੀਦਾ ਤਾਂ ਤੁਸੀਂ ਘੇਰੇ ਦਾ ਵੀ ਤਿਆਰ ਕਰਵਾ ਸਕਦੇ ਹੋ ਜੀ। ਤੇ ਐਦਾਂ ਦੀ ਲੁੱਕ ਆ ਰਹੀ ਆ ਬਹੁਤ ਜ਼ਿਆਦਾ ਸੋਹਣੀ। ਜੇ ਵਾਲਾ ਡਿਜ਼ਾਈਨ ਤੁਹਾਨੂੰ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜੀ। ਨੈਕਸਟ ਸੂਟ ਹੈ ਜੀ ਆਪਣੇ ਕੋਲ ਬਹੁਤ ਜ਼ਿਆਦਾ ਸੋਹਣਾ ਪੀਕੌਕ ਕਲਰ ਦੇ ਉੱਤੇ ਤੇ ਪਿਓਰ ਕਰੇਪ ਦੇ ਉੱਤੇ ਹੀ ਇਹ ਵਾਲਾ ਸੂਟ ਆਪਣੇ ਰੈਡੀ ਕੀਤਾ ਹੋਇਆ ਪਿਓਰ ਕਰੇਪ ਦੇ ਉੱਤੇ। ਤੇ ਬਹੁਤ ਜ਼ਿਆਦਾ ਸੋਹਣਾ ਇਹਦੇ ਤੇ ਹੈਂਡ ਵਰਕ ਕੀਤਾ ਹੋਇਆ, ਟੋਟਲੀ ਹੈਂਡ ਵਰਕ ਦਾ ਕੰਮ ਹੈ ਸਾਰਾ ਤੇ ਆਪਣੇ ਸਟਿਚ ਕੀਤਾ ਹੋਇਆ ਸੂਟ।
ਤੇ ਬਹੁਤ ਜ਼ਿਆਦਾ ਸੋਹਣੀ ਲੁੱਕ ਆ ਰਹੀ ਹੈ ਵਾਲੇ ਸੂਟ ਦੀ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਬਹੁਤ ਜ਼ਿਆਦਾ ਸੋਹਣਾ ਆਏਗਾ ਜੀ ਘੇਰੇ ਦੇ ਉੱਤੇ ਕੰਮ। ਕੰਮ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ, ਪੂਰਾ ਹੈਂਡ ਵਰਕ ਦਾ ਕੰਮ ਹੈ ਤੇ ਪੂਰਾ ਐਂਟੀਕ ਮਟੀਰੀਅਲ ਦੇ ਵਿੱਚ ਇਹ ਵਾਲਾ ਸੂਟ ਆਪਾਂ ਨੇ ਰੈਡੀ ਕੀਤਾ ਹੈ ਜੀ। ਤੇ ਸਾਰੀ ਸ਼ਰਟ ਦੇ ਵਿੱਚ ਛੋਟੀ ਬੂਟੀ, ਸਾਰੀ ਸ਼ਰਟ ਦੇ ਵਿੱਚ ਬਹੁਤ ਜ਼ਿਆਦਾ ਸੋਹਣੀ ਬੂਟੀ ਦਿੱਤੀ ਹੋਈ ਹੈ ਤੇ ਘੇਰੇ ਦਾ ਵੀ ਪੂਰਾ ਹੈਵੀ ਡਿਜ਼ਾਈਨ ਆ। ਜੇ ਤੁਸੀਂ ਇਹਨੂੰ ਨੈਕ ਡਿਜ਼ਾਈਨ ਦੇ ਵਿੱਚ, ਜੇ ਤੁਸੀਂ ਇਹਨੂੰ ਨੈਕ ਦੇ ਵੀ ਕਰਵਾਉਣਾ ਚਾਹੁੰਦੇ ਹੋ ਤਾਂ ਆਪਾਂ ਨੈਕ ਦੇ ਵੀ ਕਰਕੇ ਦੇ ਦਾਂਗੇ ਜੀ। ਤੇ ਆਪਾਂ ਇਹ ਜੋ ਬਹੁਤ ਜ਼ਿਆਦਾ ਤੇ ਆਪਣੇ ਬਹੁਤ ਜ਼ਿਆਦਾ ਸੋਹਣੀ ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਚਾਕਾਂ ਦੇ ਉੱਤੇ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਬਹੁਤ ਜ਼ਿਆਦਾ ਸੋਹਣੀਆਂ ਹੈਵੀ ਬਾਜੂ ਨੇ ਜੀ, ਜਿੱਦਾਂ ਹੀ ਹੈਵੀ ਘੇਰੇ ਦੇ ਉੱਤੇ ਕੰਮ ਆ ਓਨਾ ਹੀ ਹੈਵੀ ਕੰਮ ਕੀਤਾ ਹੋਇਆ ਬਾਜੂ ਦੇ ਉੱਤੇ। ਤੇ ਬਹੁਤ ਜ਼ਿਆਦਾ ਸੋਹਣੀ ਆਪਣੇ ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਬਾਜੂ ਦੇ ਉੱਤੇ ਵੀ। ਤੁਸੀਂ ਸਾਡੇ ਤੋਂ ਕਿਸੇ ਵੀ ਤਰ੍ਹਾਂ ਦੀ ਸਟਿਚਿੰਗ ਕਰਵਾ ਸਕਦੇ ਹੋ ਜੀ। ਇਹ ਵਾਲੀ ਆਏਗੀ ਦੂਜੀ ਬਾਜੂ ਦੇ ਉੱਤੇ ਕੰਮ। ਜਿੱਦਾਂ ਹੀ ਬਾਜੂ ਦੇ ਉੱਤੇ ਹੈਵੀ ਕੰਮ ਆ ਉਦਾਂ ਹੀ ਆਪਾਂ ਨੇ ਰੱਖੀ ਹੋਈ ਹੈ ਨਾਲ ਬਾਟਮ। ਬਾਟਮ ਤੇ ਵੀ ਪੂਰਾ ਹੈਵੀ ਕੰਮ ਕੀਤਾ ਹੋਇਆ ਹੈ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਬੂਟੀ ਦੇ ਨਾਲ ਪੂਰਾ ਹੈਵੀ ਕੰਮ ਦਿੱਤਾ ਹੋਇਆ ਬਾਟਮ ਦੇ ਉੱਤੇ। ਤੁਸੀਂ ਇਹਨੂੰ ਪਲਾਜ਼ੋ ਤੇ ਵੀ ਕਰਵਾ ਸਕਦੇ ਹੋ ਤੇ ਬਾਟਮ ਤੇ ਵੀ ਕਰਵਾ ਸਕਦੇ ਹੋ ਜੀ। ਤੇ ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ, ਅਲੱਗ ਜਿਹੀ ਲੁੱਕ ਵਾਲਾ ਸੂਟ ਹੈ ਤੇ ਬਹੁਤ ਜ਼ਿਆਦਾ ਸੋਹਣਾ ਕਲਰ ਹੈ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਰੈਡੀ ਹੋਇਆ ਹੈ ਜੀ। ਤੇ ਇਹਦੇ ਨਾਲ ਆਪਾਂ ਰੱਖਿਆ ਸੈਮੀ ਚਨੌਨ ਦਾ ਦੁਪੱਟਾ ਤੇ ਦੁਪੱਟੇ ਤੇ ਬਹੁਤ ਜ਼ਿਆਦਾ ਸੋਹਣਾ ਕੰਮ ਕੀਤਾ ਹੋਇਆ ਹੈ ਜੀ ਹੈਂਡ ਵਰਕ ਦੇ ਵਿੱਚ। ਫੋਰ ਸਾਈਡ ਤੇ ਆਊਗਾ ਜੀ ਕੱਟ ਵਰਕ ਤੇ ਸਾਰੇ ਦੁਪੱਟੇ ਦੇ ਵਿੱਚ ਬਣੀ ਹੋਈ ਹੈ ਛੋਟੀ ਬੂਟੀ। ਜਿੱਦਾਂ ਹੀ ਖੁੱਲੇ ਡੁੱਲੇ ਦੁਪੱਟੇ ਨੇ ਸਾਰੇ ਸੂਟਾਂ ਦੇ ਨਾਲ, ਬਹੁਤ ਜ਼ਿਆਦਾ ਸੋਹਣੀ ਲੁੱਕ ਆ ਰਹੀ ਹੈ ਵਾਲੇ ਸੂਟ ਦੀ। ਜੇ ਵਾਲਾ ਸੂਟ ਤੁਹਾਨੂੰ ਪਸੰਦ ਆ ਤਾਂ ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਉੱਤੇ, ਕਿਸੇ ਵੀ ਸਟੱਫ ਦੇ ਉੱਤੇ ਕਸਟਮਾਈਜ਼ ਕਰਵਾ ਸਕਦੇ ਹੋ ਜੀ। ਇਹ ਵਾਲਾ ਆਪਾਂ ਪਿਓਰ ਕਰੇਪ ਦੇ ਉੱਤੇ ਸੂਟ ਰੈਡੀ ਕੀਤਾ, ਜਿੱਦਾਂ ਹੀ ਆਪਾਂ ਨੂੰ ਕਸਟਮਰ ਨੇ ਕਿਹਾ ਸੀ ਆਪਾਂ ਉੱਦਾਂ ਦਾ ਹੀ ਸੂਟ ਰੈਡੀ ਕਰਕੇ ਦਿੱਤਾ ਹੈ ਜੀ। ਜੇ ਵਾਲਾ ਡਿਜ਼ਾਈਨ ਤੁਹਾਨੂੰ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜੀ। ਨੈਕਸਟ ਆਊਗਾ ਜੀ ਆਪਣੇ ਕੋਲ ਸ਼ਿਮਰ ਦੇ ਵਿੱਚ, ਬਹੁਤ ਜ਼ਿਆਦਾ ਸੋਹਣਾ ਸੂਟ ਰੈਡੀ ਕੀਤਾ ਹੈ ਆਪਾਂ ਸ਼ਿਮਰ ਦੇ ਵਿੱਚ। ਤੇ ਆਪਾਂ ਨੇ ਇਹ ਵਾਲਾ ਦੁਪੱਟਾ ਪਹਿਲਾਂ ਵੀਡੀਓ ਦੇ ਵਿੱਚ ਦਿਖਾਇਆ ਸੀਗਾ, ਸ਼ਿਮਰ ਦਾ ਦੁਪੱਟਾ ਹੈ ਤੇ ਇਹਦੇ ਤੇ ਆਪਾਂ ਨੇ ਐਦਾਂ ਡਬਲ ਸ਼ੇਡ ਦੇ ਦੁਪੱਟੇ ਦੇ ਉੱਤੇ ਕੰਮ ਕੀਤਾ ਹੋਇਆ ਸੀ ਆਰੀ ਵਰਕ ਦੇ ਨਾਲ। ਤੇ ਆਪਾਂ ਨੇ ਇਹਨਾਂ ਨੂੰ ਹੈਂਡ ਟੱਚ ਦਿੱਤੀ ਹੋਈ ਹੈ ਜੀ, ਜਿੱਦਾਂ ਹੀ ਕਸਟਮਰ ਨੇ ਆਪਾਂ ਨੂੰ ਕਿਹਾ ਸੀ ਹੈਂਡ ਟੱਚ ਦੇਣੀ, ਆਪਾਂ ਹੈਂਡ ਟੱਚ ਦੇ ਕੇ ਬਹੁਤ ਜ਼ਿਆਦਾ ਸੋਹਣਾ ਦੁਪੱਟਾ ਰੈਡੀ ਕਰਤਾ ਜੀ ਤਾਂ ਉਹਨਾਂ ਦਾ। ਤੇ ਉਹਨਾਂ ਨੇ ਵੀਡੀਓ ਦੇ ਵਿੱਚ ਇਹ ਵਾਲਾ ਦੁਪੱਟਾ ਪਸੰਦ ਕੀਤਾ ਸੀਗਾ ਤੇ ਆਪਾਂ ਨੇ ਬਹੁਤ ਜ਼ਿਆਦਾ ਸੋਹਣੀ ਆਪਣੇ ਲੈਸ ਲਾ ਕੇ ਸਾਰੇ ਦੁਪੱਟੇ ਨੂੰ ਫਿਨਿਸ਼ਿੰਗ ਦਿੱਤੀ ਹੋਈ, ਜ਼ਿਆਦਾ ਸੋਹਣਾ ਦੁਪੱਟਾ ਰੈਡੀ ਕੀਤਾ ਹੋਇਆ ਸੀਗਾ ਆਪਣਾ। ਤੇ ਉਹਨਾਂ ਨੇ ਇਹ ਵਾਲਾ ਸੂਟ ਰੈਡੀ ਕਰਵਾਇਆ ਜੀ, ਇਹਦੇ ਨਾਲ ਸ਼ਿਮਰ ਦੇ ਵਿੱਚ ਹੀ ਉਹਨਾਂ ਨੇ ਰੈਡੀ ਕਰਵਾਇਆ ਇਹ ਵਾਲਾ ਸੂਟ।
ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਸੂਟ ਰੈਡੀ ਹੋਇਆ ਹੈ ਜੀ। ਤੇ ਆਪਾਂ ਨੇ ਫੋਰ ਸਾਈਡ ਦੇ ਉੱਤੇ ਬਹੁਤ ਜ਼ਿਆਦਾ ਸੋਹਣੀ ਬਲੈਕ ਕਲਰ ਦੀ ਲੈਸ ਲਾ ਕੇ ਫਿਨਿਸ਼ਿੰਗ ਦਿੱਤੀ ਹੋਈ ਹੈ। ਸਾਰੇ ਸ਼ਰਟ ਦੇ ਵਿੱਚ ਆਪਣੇ ਆਰੀ ਵਰਕ ਦੇ ਨਾਲ ਹੈਂਡ ਟੱਚ ਦਿੱਤੀ ਹੋਈ ਹੈ। ਸਾਰੀ ਸ਼ਰਟ ਦੇ ਵਿੱਚ ਆਪਣੇ ਛੋਟੀ ਛੋਟੀ ਬੂਟੀ ਦਿੱਤੀ ਹੋਈ ਹੈ। ਜਿੱਦਾਂ ਹੀ ਕਸਟਮਰ ਨੇ ਕਿਹਾ ਸੀ, ਆਪਾਂ ਉੱਦਾਂ ਦਾ ਹੀ ਸੂਟ ਰੈਡੀ ਕਰਕੇ ਦਿੱਤਾ ਹੈ ਜੀ। ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣੀਆਂ ਬਾਜੂ ਰੈਡੀ ਹੋਈਆਂ ਨੇ। ਜੇ ਵਾਲਾ ਡਿਜ਼ਾਈਨ ਤੁਹਾਨੂੰ ਪਸੰਦ ਆ, ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ, ਕਿਸੇ ਵੀ ਸਟੱਫ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ ਜੀ। ਤੇ ਨਾਲ ਐਦਾਂ ਤੇ ਇਹਨਾਂ ਨੇ ਬਾਟਮ ਤੇ ਕੰਮ ਨਹੀਂ ਕਰਵਾਇਆ। ਜੇ ਤੁਸੀਂ ਬਾਟਮ ਤੇ ਕੰਮ ਕਰਵਾਉਣਾ ਚਾਹੁੰਦੇ ਹੋ ਤਾਂ ਆਪਾਂ ਬਾਟਮ ਤੇ ਵੀ ਕੰਮ ਕਰਕੇ ਦੇ ਦਾਂਗੇ ਜੀ। ਤੇ ਆਪਾਂ ਨੇ ਜਿਹੜੇ ਜਿਹੜੇ ਸੂਟ ਵੀਡੀਓ ਦੇ ਵਿੱਚ ਦਿਖਾਏ ਸੀ, ਸਾਰੇ ਆਪਣੇ ਸੇਲ ਹੋ ਗਏ ਨੇ ਜੀ। ਜੇ ਤੁਸੀਂ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਆਪਾਂ ਰੈਡੀ ਕਰਕੇ ਦੇ ਦਾਂਗੇ ਜੀ। ਤੇ 10 ਤੋਂ 15 ਦਿਨ ਦਾ ਮੈਨੂੰ ਟਾਈਮ ਚਾਹੀਦਾ ਹੁੰਦਾ ਸੂਟ ਰੈਡੀ ਕਰਨ ਵਾਸਤੇ, ਤਾਂ ਪਲੀਜ਼ ਜਲਦੀ ਨਾ ਕਰਿਆ ਕਰੋ। ਜਿਨ੍ਹਾਂ ਦੇ ਵੀ ਆਰਡਰ ਰਹਿੰਦੇ ਨੇ, ਆਪਾਂ 12 ਤਰੀਕ ਤੋਂ ਬਾਅਦ ਸਾਰਿਆਂ ਦੇ ਆਰਡਰ ਫਾਈਨਲ ਕਰ ਦਾਂਗੇ ਜੀ। ਸਾਰਿਆਂ ਦੇ ਆਰਡਰ ਆਪਾਂ 12 ਤਰੀਕ ਤੋਂ ਬਾਅਦ ਹੀ ਦੇਵਾਂਗੇ ਜੀ, ਥੋੜ੍ਹਾ ਜਿਹਾ ਲੇਟ ਹੋ ਗਏ। ਤੇ ਜੇ ਵਾਲਾ ਡਿਜ਼ਾਈਨ ਤੁਹਾਨੂੰ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ, ਕਿਸੇ ਵੀ ਕਲਰ ਦੇ ਵਿੱਚ, ਕਿਸੇ ਵੀ ਸਟੱਫ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ ਜੀ। ਇਹ ਸੀਗੇ ਆਪਣੇ ਅੱਜ ਵਾਲੇ ਸੂਟ। ਜਿਹਨਾਂ ਸੂਟਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜੀ ਤੇ ਘਰ ਬੈਠੇ ਸੂਟ ਆਰਡਰ ਕਰ ਸਕਦੇ ਹੋ ਜੀ, ਕਿਸੇ ਵੀ ਪਿੰਡ ਵਿੱਚ, ਕਿਸੇ ਵੀ ਸ਼ਹਿਰ ਵਿੱਚ। ਜੇ ਤੁਸੀਂ ਇਹਨਾਂ ਸੂਟਾਂ ਤੋਂ ਇਲਾਵਾ ਹੋਰ ਸੂਟਾਂ ਦੀਆਂ ਵੀਡੀਓਜ਼ ਦੇਖਣਾ ਚਾਹੁੰਦੇ ਹੋ ਤਾਂ ਮੇਰੇ ਇੰਸਟਾਗ੍ਰਾਮ ਦੀ ਆਈਡੀ ਹੈ ਜੀ Punjabi suit Rajdeep boutique ਦੇ ਉੱਤੇ ਹੀ। ਉੱਥੇ ਜਾ ਕੇ ਮੇਰੀ ਇੰਸਟਾਗ੍ਰਾਮ ਦੀ ਆਈਡੀ ਨੂੰ ਜ਼ਰੂਰ ਫੋਲੋ ਕਰੋ ਜੀ। ਉੱਥੇ ਜਾ ਕੇ ਸੋਹਣੇ ਸੋਹਣੇ ਸੂਟਾਂ ਦੀਆਂ ਪਿਕਸ ਦੇਖ ਸਕਦੇ ਹੋ ਤੇ ਘਰ ਬੈਠੇ ਸੂਟ ਆਰਡਰ ਕਰ ਸਕਦੇ ਹੋ ਜੀ। ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਨੇ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ ਜੀ। ਮੇਰੀ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। Sat Sri akal ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ ਸੋਹਣੇ ਸੋਹਣੇ ਸੂਟਾਂ ਦੇ ਨਾਲ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਨਾਲ।